ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਅਸੀਂ 8ਵੀਂ ਜਮਾਤ ਦੇ ਸਮਾਜਿਕ ਸਿੱਖਿਆ ਵਿਸ਼ੇ ਦੇ ਪਾਠ ਨੰਬਰ 2 ਕੁਦਰਤੀ ਸਾਧਨ ਦੇ ਵਿੱਚ ਜਿਹੜੇ ਨਕਸ਼ੇ ਨਾਲ ਸੰਬੰਧਿਤ ਸਥਾਨ ਹਨ, ਉਹਨਾਂ ਨੂੰ ਭਰਨਾ ਸਿੱਖਾਂਗੇ। ਤੇ ਆਓ ਬਹੁਤਾ ਸਮਾਂ ਨਾ ਖਰਾਬ ਕਰਦੇ ਹੋਏ ਸਟਾਰਟ ਕਰੀਏ। ਇਸ ਪਾਠ ਦੇ ਵਿੱਚ ਜਿਹੜੇ ਜਿਹੜੇ ਸਥਾਨ ਹਨ, ਇੱਕ ਹੈ ਗੰਗਾ ਦਰਿਆ, ਨੰਬਰ 2 'ਤੇ ਬ੍ਰਹਮਪੁੱਤਰ ਦਰਿਆ, ਨੰਬਰ 3 ਕਾਲੀ ਮਿੱਟੀ ਖੇਤਰ, ਨੰਬਰ 4 ਜਲੋੜੀ ਮਿੱਟੀ ਖੇਤਰ, ਨੰਬਰ 5 ਸਦਾਬਹਾਰ ਵਣ, ਸਦਾਬਹਾਰ ਵਣ ਜਾਂ ਬਨਸਪਤੀ, ਨੰਬਰ 6 ਡੈਲਟਾਈ ਕਿਸਮ ਦੀ ਬਨਸਪਤੀ, ਨੰਬਰ 7 ਭਾਰਤ ਦੇ ਉੱਤਰੀ ਮੈਦਾਨ। ਇਹ ਅਸੀਂ ਨਕਸ਼ੇ ਦੇ ਵਿੱਚ ਅੱਜ ਭਰਨੇ ਆ। ਸਭ ਤੋਂ ਪਹਿਲਾਂ ਗੰਗਾ ਦਰਿਆ। ਗੰਗਾ ਦਰਿਆ ਹਿਮਾਲਿਆ ਦੇ ਗੰਗੋਤਰੀ ਗਲੇਸ਼ੀਅਰ ਤੋਂ, ਗੌਮੁਖ ਤੋਂ ਜਿਹੜੀ ਹੈ ਨਿਕਲਣਾ ਸਟਾਰਟ ਕਰਦੀ ਆ ਅਤੇ ਭਾਰਤ ਦੇ ਉੱਤਰੀ ਖੇਤਰਾਂ 'ਚ ਹੁੰਦੇ ਹੋਏ ਇਹ ਬੰਗਲਾਦੇਸ਼ ਦੇ ਵਿੱਚ ਐਂਟਰ ਕਰਦੀ ਹੈ। ਬੰਗਲਾਦੇਸ਼ ਵਿੱਚ ਐਂਟਰ ਕਰਦੇ ਹੀ ਇਸ ਦਾ ਨਾਂ ਪਦਮਾ ਪੈ ਜਾਂਦਾ ਹੈ ਅਤੇ ਬੰਗਾਲ ਦੀ ਖਾੜੀ ਦੇ ਵਿੱਚ ਜਾ ਕੇ ਸਮਾ ਜਾਂਦੀ ਹੈ। ਜਿਹੜਾ ਬ੍ਰਹਮਪੁੱਤਰ ਦਰਿਆ ਆ, ਉਹ ਹਿਮਾਲਿਆ ਦੇ ਮਾਨਸਰੋਵਰ ਝੀਲ ਦੇ ਵਿੱਚੋਂ ਨਿਕਲਦੀ ਹੋਈ ਤਿੱਬਤ ਤੋਂ ਹੁੰਦੀ ਹੋਈ ਭਾਰਤ ਦੇ ਅਰੁਣਾਚਲ ਦੇ ਵਿੱਚ ਦਾਖਲ ਹੁੰਦੀ ਹੈ। ਉਸ ਤੋਂ ਬਾਅਦ ਅਸਾਮ ਤੋਂ ਹੁੰਦੇ ਹੋਏ ਇਹ ਬੰਗਲਾਦੇਸ਼ ਦੇ ਵਿੱਚ ਦਾਖਲ ਹੋ ਕੇ ਗੰਗਾ ਦੇ ਨਾਲ ਇਹਦਾ ਮਿਲਾਪ ਹੁੰਦਾ ਆ ਅਤੇ ਇਹ ਵੀ ਬੰਗਾਲ ਦੀ ਖਾੜੀ ਦੇ ਵਿੱਚ ਜਾ ਕੇ ਸਮਾ ਜਾਂਦੀ ਹੈ। ਉਸ ਤੋਂ ਬਾਅਦ ਕਾਲੀ ਮਿੱਟੀ ਖੇਤਰ। ਕਾਲੀ ਮਿੱਟੀ ਦੇ ਜਿਹੜੇ ਖੇਤਰ ਨੇ ਉਹ ਗੁਜਰਾਤ ਅਤੇ ਮਹਾਰਾਸ਼ਟਰ ਦਾ ਇਲਾਕਾ, ਇਹ ਕਾਲੀ ਮਿੱਟੀ ਵਾਲੇ ਖੇਤਰ ਹਨ ਜੋ ਕਿ ਕਪਾਹ ਦੀ ਫਸਲ ਲਈ ਚੰਗੇ ਮੰਨੇ ਜਾਂਦੇ ਹਨ। ਭਾਰਤ ਦੇ ਉੱਤਰੀ ਮੈਦਾਨ, ਜਲੋੜੀ ਮਿੱਟੀ ਵਾਲੇ ਖੇਤਰ ਹੀ ਭਾਰਤ ਦੇ ਲਗਭਗ ਉੱਤਰੀ ਮੈਦਾਨਾਂ ਦੇ ਵਿੱਚ ਆ ਜਾਂਦੇ ਆ। ਭਾਰਤ ਦੇ ਉੱਤਰੀ ਮੈਦਾਨ ਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ ਯੂਪੀ, ਉੱਤਰ ਪ੍ਰਦੇਸ਼, ਬਿਹਾਰ, ਇਹ ਲਗਭਗ ਸਾਰੇ ਰਾਜ ਭਾਰਤ ਦੇ ਜਿਹੜੇ ਉੱਤਰੀ ਮੈਦਾਨ ਹਨ। ਹਾਂਜੀ, ਨੈਕਸਟ ਅਸੀਂ ਭਰਾਂਗੇ ਡੈਲਟਾਈ ਕਿਸਮ ਦੀ ਬਨਸਪਤੀ। ਡੈਲਟਾਈ ਕਿਸਮ ਦੀ ਜਿਹੜੀ ਬਨਸਪਤੀ ਹੈ, ਪੱਛਮੀ ਬੰਗਾਲ ਅਤੇ ਬੰਗਾਲ ਦੀ ਖਾੜੀ ਦੇ ਵਿੱਚ ਬ੍ਰਹਮਪੁੱਤਰ ਗੰਗਾ ਦੇ ਦਰਿਆ ਦੇ ਮੇਲ ਤੋਂ ਜਿਹੜਾ ਡੈਲਟਾ ਬਣਦਾ, ਉੱਥੇ ਜਿਹੜੀ ਬਨਸਪਤੀ ਪੈਦਾ ਹੁੰਦੀ ਹੈ, ਡੈਲਟਾਈ ਕਿਸਮ ਦੀ ਬਨਸਪਤੀ, ਜਿਹੜੀ ਸੁੰਦਰਬਨ ਦੇ ਨਾਲ ਮਸ਼ਹੂਰ ਆ। ਇਸ ਤੋਂ ਇਲਾਵਾ ਭਾਰਤ ਦੇ ਹੋਰ ਹਿੱਸਿਆਂ ਦੇ ਵਿੱਚ ਡੈਲਟਾਈ ਕਿਸਮ ਦੀ ਬਨਸਪਤੀ ਪਾਈ ਜਾਂਦੀ ਹੈ, ਜਿਵੇਂ ਉੜੀਸਾ ਦੇ ਵਿੱਚ ਹਿੰਮ ਨਦੀ 'ਤੇ ਡੈਲਟਾ ਬਣਦਾ, ਉੱਥੇ ਵੀ ਬਨਸਪਤੀ ਜਿਹੜੀ ਪਾਈ ਜਾਂਦੀ ਹੈ ਇਸ ਤਰ੍ਹਾਂ ਦੀ। ਅਤੇ ਆਂਧਰਾ ਪ੍ਰਦੇਸ਼ ਦੇ ਵਿੱਚ ਵੀ ਕ੍ਰਿਸ਼ਨਾ ਅਤੇ ਗੋਦਾਵਰੀ ਨਦੀ ਜਿਹੜੀ ਡੈਲਟਾ ਬਣਾਉਂਦੀ ਹੈ, ਅਤੇ ਉੱਥੇ ਵੀ ਇਸ ਕਿਸਮ ਦੀ ਜਿਹੜੀ ਬਨਸਪਤੀ ਆ ਉਹ ਪਾਈ ਜਾਂਦੀ ਹੈ। ਉਸ ਤੋਂ ਬਾਅਦ ਭਾਰਤ ਦੇ ਜਿਹੜੇ ਸਦਾਬਹਾਰ ਵਣ ਜਾਂ ਸਦਾਬਹਾਰ ਬਨਸਪਤੀ, ਸਦਾਬਹਾਰ ਬਨਸਪਤੀ ਉਹ ਹੁੰਦੀ ਹੈ ਜਿਹਦੇ ਰੁੱਖ ਸਦਾ ਲਈ ਹਰੇ ਭਰੇ ਰਹਿੰਦੇ ਹਨ, ਉਹ ਆਪਣੇ ਪੱਤੇ ਨਹੀਂ ਝਾੜਦੇ। ਇਸ ਕਰਕੇ ਇਸ ਤਰ੍ਹਾਂ ਦੀ ਬਨਸਪਤੀ ਸਾਡੇ ਅਸਾਮ ਰਾਜ ਦੇ ਵਿੱਚ, ਭਾਰਤ ਦੇ ਅਸਾਮ ਰਾਜ ਦੇ ਵਿੱਚ ਜਿਹੜੀ ਇਸ ਤਰ੍ਹਾਂ ਦੀ ਜੋ ਬਨਸਪਤੀ ਪਾਈ ਜਾਂਦੀ ਹੈ, ਉਹਨੂੰ ਕਹਿੰਦੇ ਅਸੀਂ ਸਦਾਬਹਾਰ ਕਿਸਮ ਦੀ। ਇਹ ਜ਼ਿਆਦਾਤਰ ਉਹਨਾਂ ਖੇਤਰਾਂ 'ਚ ਹੁੰਦੀ ਹੈ ਜਿੱਥੇ ਵਰਖਾ ਅਧਿਕ ਪੈਂਦੀ ਹੈ। ਸੋ ਇੱਥੇ ਜਿਹੜੀ ਹੈਗੀ ਹੈ ਇਸ ਤਰ੍ਹਾਂ ਦੀ ਬਨਸਪਤੀ ਜੋ ਪਾਈ ਜਾਂਦੀ ਹੈ। ਇਹ ਸੀਗੇ ਪਾਠ ਦੂਜਾ, ਕੁਦਰਤੀ ਬਨਸਪਤੀ ਨਾਲ ਸੰਬੰਧਿਤ ਨਕਸ਼ੇ ਦੇ ਸਥਾਨ, ਅਤੇ ਆਸ ਹੈ ਕਿ ਤੁਸੀਂ ਇਸ ਨੂੰ ਚੰਗੀ ਤਰ੍ਹਾਂ ਸਮਝ ਲਿਆ ਹੋਵੇਗਾ। ਅਤੇ ਜੇਕਰ ਇਹ ਜਾਣਕਾਰੀ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਅਤੇ ਸ਼ੇਅਰ ਵੀ ਕਰਿਓ। ਧੰਨਵਾਦ।